ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 9 ਹੀਫਰਾਂ ਲੈ ਕੇ ਆਂਦੀਆਂ ਜੀ। 9 ਦੀਆਂ 9 ਹੀ HF ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂਕੇ। ਮੋਬਾਈਲ ਨੰਬਰ ਹੈਗਾ 9781935553 ਜੀ।
ਅੱਜ 9 ਨਗ ਆ ਜੀ?
ਹਾਂਜੀ ਬਰਾੜ ਸਾਹਿਬ, 9 ਵੱਛੀਆਂ ਜੀ ਪੂਰੇ ਟੌਪ ਦੀਆਂ।
ਠੀਕ ਆ ਵੀਰੇ।
ਹਾਂਜੀ, ਖੀਰੀਆਂ ਵੱਛੀਆਂ।
ਛੋਟੇ ਬੱਚੇ ਗਰੰਟਡ ਸਾਰੀਆਂ ਖੀਰੀਆਂ ਤੇ ਫੋਟ ਛਾਂਗ
ਹਾਂਜੀ, ਸਾਰੀਆਂ ਖੀਰੀਆਂ ਵੱਛੀਆਂ ਤੇ ਇਹਦੇ ਮੁੜਮਣੀ ਜੀ ਆ, ਬਾਕੀ ਸਾਰੀਆਂ ਚਾਰ ਚਾਰ।
ਠੀਕ ਆ। ਆ ਛੋਟੇ ਬੱਚੇ ਤੋਂ ਸ਼ੁਰੂ ਕਰ ਵੀਰੇ।
ਹਾਂਜੀ।
ਕਿੰਨੀ ਉਮਰ ਆ ਬੱਚੇ ਦੀ?
ਇਹ ਬਰਾੜ ਸਾਹਿਬ ਹੈਗਾ 3 ਕੁ ਮਹੀਨੇ ਉਮਰ ਹੈ।
ਠੀਕ ਆ, 3 ਕੁ ਮਹੀਨੇ ਉਮਰ ਆ।
ਹਾਂਜੀ,
ਜਾਤ ਜੂਤ ਬਾਹਲੀ ਆ ਹਨਾ?
ਜਾਤ ਵਾਲੇ ਤਾਂ ਮਾੜੀ ਝੋਲੀ ਦਿਖਾ।
ਝੋਲੀ ਵੀ ਚੈੱਕ ਕਰਾ, ਪ੍ਰਿੰਟ ਬਾਹਲਾ ਸੋਹਣਾ ਆਇਆ ਹਨਾ ਇਹਦਾ। ਹੈ ਬੱਚਾ ਹੀ ਆ ਛੋਟਾ ਵੀਰੇ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਬਹੁਤ
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕੁਆਲਿਟੀ ਕੁਆਲਿਟੀ। ਤੋਰਾ ਤੂਰਾ ਬੜਾ ਘੋੜੀ ਵਾਲਾ ਹਨਾ, ਸਮੀ ਭਲੀ ਆ, ਹੈ ਛੋਟਾ ਬੱਚਾ ਹੀ ਆ।
ਨੱਚਦਾ ਹੀ ਫਿਰਦਾ। ਹਾਂਜੀ,
ਤੇ ਇਹਦਾ ਫਿਰ ਛੋਟਾ ਜਿਹਾ ਹੀ ਭਾਈ ਦੱਸ ਦੀ।
ਇਹ ਬਰਾੜ ਸਾਹਿਬ ਆਪਾਂ 6000 ਦਾ ਦੇ ਦਿਆਂਗੇ, ਕੋਈ ਗੱਲ।
ਹੋ ਜੂ ਮਾਨਤਾਨ। 6000 ਦਾ ਬੱਚਾ ਦੇ ਦਾਂਗੇ। ਤੁਹਾਡਾ ਬਜਟ ਵੀਰੇ ਥੋੜਾ।
ਬਾਕੀ ਆਹ ਦੇਖੀ ਝੋਲੀ ਵਿਖਾਈ ਲੈ।
ਝੋਲੀ ਬੜੀ ਚੰਗੀ ਹੈ, ਝੋਲੀ ਆਪਾਂ ਦਿਖਾਤੀ। ਥਣ ਕੱਲਾ ਕੱਲਾ ਪਿਆ ਇਹਨਾਂ ਨਿਖੜਵਾ।
ਹਾਂ,
2 ਨੰਬਰ ਨਗ ਬਾਈ, ਇਹਦੀ ਕਿੰਨੀ ਉਮਰ ਆ?
ਇਹ ਬਰਾੜ ਸਾਹਿਬ ਹੈਗੀ ਆ 8 ਕੁ ਮਹੀਨੇ ਆ ਜੀ।
ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਹਨਾ।
ਬਰੀਡ ਵਾਲੇ ਦਾ ਅੰਤ ਹੀ ਮੁੱਕੇ ਪਿਆ ਦੇ ਬਰਾੜ
ਠੀਕ ਆ, ਇਹਦੇ ਕਿਹੜਾ ਟੈਮਕਣਾ ਜਾਂ ਪਹਿਲਾਂ ਉਹੀ ਦਿਖਾ।
ਇਹਦੇ। ਹਾਂ, ਉਹ ਮਾੜਾ ਜਿਹਾ ਵਿਖਾ ਦੇ।
ਦੀਂਦਾ ਹੀ ਨਹੀਂਗਾ ਵਾਲਾਂ 'ਚ।
ਹਾਂਜੀ ਹਾਂਜੀ, ਮਾੜਾ ਜਿਹਾ ਨਹੀਂ ਆਪਾਂ ਦੱਸਦਾ।
ਚਲ ਕੋਈ ਨੀ, ਟੈਮਕਣਾ ਜਾਏਗਾ।
ਹਾਂ, ਟਾਈਮ ਕਣਾ ਜਾ
ਠੀਕ ਆ, ਵਾਲ ਬਾਹਲੇ ਆ ਤਾਂ ਕਰਕੇ ਦੀਂਦਾ ਨਹੀਂਗਾ ਵੀਰੇ।
ਕਿਉਂ ਬਰੀਡ ਬਾਹਲੀ ਆ, ਜ਼ਿਆਦਾ ਕੁਆਲਿਟੀ ਬਾਹਲੀ ਆ ਬਈ।
ਠੀਕ ਆ, ਇਹਦਾ ਦੁੱਧ ਵਾਲੀ ਲੂਈ ਆ, ਇਹਦੇ ਕਰਮ ਵਾਲੀ ਦੀ ਲੈਣੀ ਆ ਉਹ ਤਾਂ।
ਹਾਂਜੀ ਹਾਂਜੀ ਹਾਂਜੀ, ਹਾਂ ਦੇਖੋ ਲੈ ਫੇਸ ਕੁਆਲਿਟੀ ਲੈ।
ਚਮਕ ਦਮਕ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਵੀਰੇ ਸੋਹਣੀ ਆ, ਪ੍ਰਿੰਟ ਵੀ ਬੜਾ ਸੋਹਣਾ ਆਇਆ ਜੀ। ਇਹਦੀ ਛੋਟਾ ਜਿਹਾ ਭਾਅ ਵੀਰੇ
ਇਹ ਆਪਾਂ ਇਕੱਠੀਆਂ ਦਾ ਹੀ ਕਰ ਦਿੰਦੇ ਆ ਜੀ।
ਇਕੱਠੀਆਂ ਦਾ ਕਰਨਾ ਜੀ। ਠੀਕ ਆ, ਦੋਵਾਂ ਦੋਵਾਂ ਦਾ ਕਿ ਸਾਰੀਆਂ ਦਾ ਮੁੱਠੇ 'ਚ ਹੀ ਕਰਨਾ?
ਹਾਂਜੀ ਹਾਂਜੀ, ਇਹ ਮੁੱਠੇ ਦਾ ਹਿਸਾਬ ਜੀ ਕਰ ਦਿੰਦੇ ਆ ਆਪਾਂ।
ਠੀਕ ਆ,
ਬਸ ਜੇ ਮੰਨ ਲਓ ਵੀ ਆਹ ਵੱਡੀਆਂ ਵੀ ਆ ਤੇ ਆ ਦੂਜੀਆਂ ਤੇ 15,000 ਦੇ ਹਿਸਾਬ ਨਾਲ ਬਸ
ਵੱਡੀਆਂ ਛੱਡ ਕੇ
ਉਹਨੇ ਵਿੱਚ ਹੀ ਕਰ ਦਿੰਦੇ। ਵਿੱਚ ਹਾਂ
ਹੀ ਜਾਣੀ 8 ਵੱਛੀਆਂ 15,000 ਦੇ ਹਿਸਾਬ ਨਾਲ ਹੀ ਲੈ ਜੇ, ਜਿਹੜੀ ਤੇ ਮਰਜ਼ੀ ਹੱਥ ਰੱਖ ਲਵੇ।
ਹਾਂਜੀ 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 ਹਾਂਜੀ,
ਠੀਕ ਆ, ਤੇ ਇਹ ਪਹਿਲਾਂ ਦੱਸ ਦਿੰਨੇ ਜੋੜੇ ਤੇ ਕਿ ਜੋੜੇ ਤੋਂ ਬਾਹਰ ਦਾ ਮੁੱਲ ਹੋਊਗਾ ਜੀ, ਕੱਲੀ ਦਾ ਤਾਂ ਨਹੀਂ ਹੋਣਾਗਾ।
ਜੋੜਾ ਲੈ ਲੈ ਤਾਂ ਵੀ ਕੋਈ ਨਹੀਂ, ਕੱਲੀਆਂ ਦਾ ਫਿਰ ਇਉਂ ਆ ਜੀ, ਇਹਨਾਂ ਦਾ ਉਹੀ ਰਹੂਗਾ।
ਤੇ ਜੇ ਕੱਲੀ
ਤੇ ਆਹ ਜਿਵੇਂ ਆਹ ਦੋ ਵੱਛੀਆਂ, ਇਹਨਾਂ ਦਾ ਉਹ ਜਿਹੇ ਹਿਸਾਬ ਨਾਲ ਹੋ।
ਇਹਨਾਂ ਦਾ ਵੱਧ ਜਾਊਗਾ, ਜਾਣੀ ਦੋ ਵੱਛੀਆਂ ਲੈਣੀਆਂ ਲਾਜ਼ਮੀ ਹੋਣਗੀਆਂ ਹਨਾ ਬਾਈ।
ਹਾਂਜੀ, ਬਾਕੀ ਹੁਣ ਜੇ ਇਕੱਠੀਆਂ ਕੋਈ ਸਾਰੀਆਂ ਲੈ ਲੂਗਾ ਤਾਂ ਪੰਜਾਬ ਦਾ ਕਿਰਾਇਆ ਆਪਣਾ ਪਹਿਲਾਂ ਵਾਂਗੂ ਫ੍ਰੀ ਹੋਊਗਾ ਜੀ।
ਠੀਕ ਆ, 3 ਨੰਬਰ ਵੀਰੇ, ਇਹ ਤਾਂ AI ਦੇ ਕਾਬਲ ਹੀ ਆ ਹਨਾ।
ਹਾਂ ਹਾਂਜੀ, ਤਿਆਰ ਹੀ ਆ ਜੀ। ਆਹ ਖੀਰੀ, ਹਾਂਜੀ ਹਾਂਜੀ, ਖੀਰੀ ਲਓ ਲਓ, ਕੱਚੀ ਖੀਰੀ।
ਦੰਦੋਂ ਗਰੰਟਡ ਖੀਰੀ ਆ। ਠੀਕ ਆ, ਲਓ ਲਓ ਜੀ ਚੈੱਕ। ਠੀਕ ਆ ਵੀਰੇ, ਕੱਚੀ ਖੀਰੀ ਆ, ਰੰਗ ਪ੍ਰਿੰਟ ਬੜਾ ਚੰਗਾ, ਸੋਹਣੀ ਝੋਲੀ ਆ, ਕੱਲਾ ਗੁਲਾਬੀ ਥਣ।
ਗੁਲਾਬੀ ਥਣ। ਹਾਂਜੀ।
ਠੀਕ ਆ, ਇਹ ਕਰਮ ਵਾਲੀ AI ਦੇ ਕਾਬਲ ਹੀ ਆ ਵੀਰੇ।
ਹਾਂਜੀ, ਇਹ ਤਾਂ ਤਿਆਰ ਹੀ ਆ ਜੀ, ਜਾਂਦੀ ਲੈ ਲਓ।
ਲਿਆਓ ਮੋੜ ਲਿਆਓ ਜੀ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ ਦੇਖ ਸਕਦੇ ਹੋ, ਬੇਲ ਵਜਨ ਦੇ ਪੱਖ ਤੋਂ ਵੀ ਚੰਗੀ ਆ। 15,000 ਦੇ ਹਿਸਾਬ ਨੂੰ ਹੀ ਇਹ ਤਾਂ ਮਿਲੂਗੀ ਜੇ ਕੋਈ ਤੁਸੀਂ ਇਕੱਠੀਆਂ ਲੈ ਕੇ ਜਾਓਗੇ, ਨਹੀਂ ਇਹਦਾ ਮੁੱਲ ਵੀਰੇ ਜ਼ਿਆਦਾ ਹੋਊਗਾ।
ਹਾਂਜੀ, ਇਕੱਠੀਆਂ ਲੈ ਲਓ।
ਨਗ ਨੰਬਰ ਆ ਗਿਆ ਵੀਰੇ 4 ਹਨਾ।
ਹਾਂਜੀ।
ਠੀਕ ਆ, ਉਹਦੇ ਇੱਕ ਦੇ ਫੋਟ ਛਾਂਗ ਸੀ, ਇਹਨਾਂ ਦੇ ਕਿਸੇ ਦੇ ਨਹੀਂ।
ਨਹੀਂ ਨਹੀਂ, ਇਹਨਾਂ ਦੇ ਕਿਸੇ ਦੇ ਨਹੀਂ, ਸ਼ਾਇਦ ਦੰਦੋਂ ਵੀ ਖੀਰੀਆਂ ਸਾਰੀਆਂ ਬੱਚੀਆਂ, ਕੋਈ ਐ ਨਹੀਂ ਕੋਈ ਦੋਂਦੀ ਹੋਊ।
ਠੀਕ ਆ, ਠੀਕ ਆ। ਆ ਝੋਲੀ ਹਨਾ ਸੋਹਣੀ, ਢਿੱਲ ਢੁੱਲ ਬੜੀ ਆ ਝੋਲੀ 'ਚ ਹਨਾ।
ਹਾਂਜੀ ਹਾਂਜੀ, ਚੱਲ ਪੂਰੇ ਗੱਭਣਾਂ ਵਾਲੀ ਝੋਲੀ ਆ ਜਮ ਐ ਲੈ।
ਪ੍ਰਿੰਟ ਪ੍ਰੁੰਟ ਪੂਰਾ ਚੰਗਾ ਆ ਜਾਂਦਾ ਗਾ।
ਹਾਂਜੀ ਹਾਂਜੀ,
ਪ੍ਰਿੰਟ ਦੇ ਪੱਖ ਤੋਂ ਸਾਰੀਆਂ ਹੀ ਚੰਗੀਆਂ ਹਨਾ।
ਪ੍ਰਿੰਟ ਦਾ ਬਰਾੜਾ ਐ ਪੂਰੀਆਂ ਫੁੱਲ ਬਰੀਡ ਵਾਲੀਆਂ ਵੱਛੀਆਂ ਹੈਗੀਆਂ।
ਫੁੱਲ ਬਰੀਡ ਵਾਲੀ ਆ, ਆਏ ਨਹੀਂ ਕੋਈ ਕਹਿ ਦੂਗਾ ਬਈ।
ਹਾਂ, ਜਿਹੜੇ ਫਾਰਮ 'ਚ ਜਾਵੜੀਆਂ ਵੱਛੀਆਂ ਤੇ ਆਉਂਦੇ ਸਾਲ ਨੂੰ ਟੌਪ ਦੀਆਂ ਗਾਵਾਂ ਤਿਆਰ ਹੋਣਗੀਆਂ ਬਾਈ, ਕਿਉਂ ਇੱਕ ਪ੍ਰਿੰਟ ਹੀ ਆ ਸਾਰੀਆਂ ਦਾ ਵੱਛੀਆਂ।
ਇਹ ਤਾਂ ਗੱਲ ਹੈਗੀ ਆ, ਪ੍ਰਿੰਟ ਇੱਕੋ ਹੀ ਆ, ਸਹੀ ਗੱਲ ਆ।
ਹਾਂਜੀ ਹਾਂਜੀ,
ਇਹ ਵੀ 15,000 ਹੋ ਗਿਆ। ਨਗ ਨੰਬਰ ਆ ਗਿਆ ਵੀਰੇ ਆਪਣਾ 4 ਜੀ। ਪ੍ਰਿੰਟ ਪ੍ਰਿੰਟ ਆ ਬੱਚੇ ਦੀ ਕਿੰਨੀ ਕੁ ਉਮਰ ਆ ਬਾਈ?
ਇਹ ਬਰਾੜ ਸਾਹਿਬ ਹੈਗਾ 6 ਮਹੀਨੇ ਉਮਰ ਆ ਜੀ।
6 ਮਹੀਨੇ ਹਨਾ।
ਹਾਂਜੀ ਹਾਂਜੀ, ਹਾਂ ਹਾਂਜੀ, ਰਾਜੀ ਰੂਜੀ ਫੁੱਲ ਆ, ਚਾਰ ਹੀ ਥਾਣ ਹੋਣ।
ਚੰਗੀ ਸੰਭੀ ਭਲੀ ਆ ਇਹ ਵੀ ਹਨਾ। ਝੋਲੀ ਝੋਲੀ ਪੂਰੀ ਟੌਪ ਦੀ ਆ, ਦੇਖ ਸਕਦੇ ਹੋ ਤੁਸੀਂ ਕੁਆਲਿਟੀ ਦੇ।
ਹਾਂਜੀ, ਕੁਆਲਿਟੀ ਨਹੀਂ ਬਰਾੜਾ ਵੱਛੀਆਂ ਦੀ ਮਾੜੀ ਕਿਸੇ।
ਇਹ ਜਾਣੀ ਛੋਟੀਆਂ ਵੱਡੀਆਂ ਰਲਾ ਕੇ ਆ 15,000 ਦਾ, ਕੋਈ ਵੱਡੀ ਆ ਹਨਾ, ਕੋਈ ਛੋਟੀ ਆ।
ਇਹ ਹੈਗੇ ਬਸ ਬਈ ਆ ਜਿਵੇਂ ਆਹ ਵੱਡੀਆਂ ਵੱਛੀਆਂ ਹੈਗੀਆਂ 13-13 ਮਹੀਨੇ ਤੱਕ, 12-13 ਮਹੀਨੇ ਤੱਕ ਆ।
ਠੀਕ ਆ।
ਬਾਕੀ ਹੈਗੀਆਂ 10 ਮਹੀਨੇ ਦੀਆਂ ਵੱਛੀਆਂ, ਜਿਵੇਂ ਆਹ 10-10 ਮਹੀਨੇ ਦੀਆਂ, ਆਹ 10 ਤੋਂ ਮੰਨ ਲਓ ਵੀ 1-2 ਮਹੀਨੇ ਘੱਟ।
ਚਲ ਕੋਈ 19 21 ਇੱਧਰ ਉੱਧਰ ਹੋ ਸਕਦੀ, ਇੱਕ ਦੇ ਸਿੰਗ ਇਹਦੇ ਦਿਖਾਉਣ ਵਾਲੇ ਆ ਹਨਾ।
ਹਾਂਜੀ, ਇਹਦੇ ਦਿਖਾਉਣ ਵਾਲੇ। ਹਾਂਜੀ, ਹਾਂ,
ਠੀਕ ਆ, ਕੁਆਲਿਟੀ ਕੁਆਲਿਟੀ ਚੰਗੀ। ਜੋੜਾ ਹੀ ਤੋਰ ਲਾ, ਆਹ ਇਕੱਠਾ ਹੀ ਤੋਰ ਲਾ। ਊਂ ਤਾਂ ਵੈਸੇ ਤੋਰੇ ਦੀਆਂ ਓਕੇ ਹੋਣਗੀਆਂ, ਪਰ ਤੋਰ ਕੇ ਤਾਂ ਦਿਖਾ ਦਿੰਨੇ, ਫਿਰ ਨਾ ਅਗਲਾ ਕੋਈ ਵੀ ਵੀਰ ਇਹ ਮੰਗਦਾ ਵੀ ਸਾਨੂੰ ਤੋਰੇ ਦੀ ਵੀਡੀਓ ਪਾਓ ਜੀ, ਕਿਉਂਕਿ ਜੱਜਮੈਂਟ ਆ ਜਾਂਦੀ ਹੈ ਇੱਕ ਤਾਂ।
ਜੋੜੇ ਤੋੜਦੇ। ਹਾਂਜੀ ਹਾਂਜੀ, ਵੱਛੀਆਂ ਸਾਰੀਆਂ ਓਕੇ। ਇਹਦਾ ਨਵਾਂ ਹਾਣੀ ਆ ਬਰਾੜ ਸਾਹਿਬ, ਇਉਂ ਆ ਬਰਾੜਾ, ਇਹਨਾਂ ਨੂੰ ਤਾਂ ਜਿੱਧਰ ਨੂੰ ਮਰਜ਼ੀ ਦਵੱਲੀ ਫਿਰ ਵੱਛੀਆਂ ਨੂੰ, ਇਹਨਾਂ ਨੂੰ ਤੁਰਨ ਤੁਰਨ ਦਾ ਤਾਂ ਕੋਈ ਚੱਕਰ ਹੀ
ਇਹ ਤਾਂ ਕਰਮ ਵਾਲੀਆਂ ਇਹਨਾਂ ਨੂੰ ਕੀ ਭਗਤਣਾ। ਇਹ ਤਾਂ ਖੁੱਲੀਆਂ ਛੱਡੀਆਂ ਹੁਣ ਫੇਰ ਪਾਉਂਦੀਆਂ ਭੜਤੂ ਹੈ।
ਲੈ। ਬਿਲਕੁਲ,
ਕੇਰਾਂ ਦਾ ਖੌਰੂ ਪੱਟ ਦਿੰਦੀਆਂ ਖੁੱਲੀਆਂ ਛੱਡੀਆਂ।
ਖੁੱਲੀਆਂ ਤਾਂ ਨੇਰੀ ਲਿਆਉਂਦੀਆਂ ਇਹ।
ਪ੍ਰਿੰਟ ਪ੍ਰੁੰਟ ਪੂਰੇ ਚੰਗੇ। ਠੀਕ ਆ।
ਹਾਂ
ਜਾਣੀ ਕੋਈ ਵੀ ਸੱਜਣ ਇੱਥੇ ਆ ਜੇ, ਆਪਾਂ ਖੀਰੀ ਕਿਹਾ ਤੇ ਤੂੰ ਦੋਂਦੀ ਨਿਕਲ ਜੇ,
ਹਾਂਜੀ, ਫਿਰ 10,000 ਰੁਪਇਆ ਇਨਾਮ, ਬੱਚੀ ਫਰੀ।
10,000 ਇਨਾਮ ਵੱਛੀ ਨਾਲ, ਵੱਛੀ ਫਰੀ ਆ, ਛੱਡ ਵੀ ਆਵਾਂਗੇ।
ਹਾਂ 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 ਹਾਂ, ਛੱਡ ਵੀ ਆਵਾਂਗੇ।
ਠੀਕ ਆ ਜੀ, ਸਾਰੇ ਪਾਸੋਂ ਆਫਰ ਆ, ਜਾਣੀ ਗੇੜਾ ਨਹੀਂ ਵੱਜਦਾ।
ਨਾ ਨਾ, ਉਹ ਕੰਮ ਹੀ ਨਹੀਂ ਕਰਨਾ
ਠੀਕ ਆ, ਜਿਹੜੀ ਗੱਲ ਕਹੀ ਆ ਉਹੀ ਨਿਕਲੂਗੀ।
ਯਾਰ। ਹੁਣ ਤੂੰ ਆਹ ਦੇਖ ਲੈ, ਦੰਦ ਪੱਟ ਦਿੰਨੇ ਆ, ਹੁਣ ਇਹਨਾਂ 'ਚ ਕਿਹੜੀ ਦੋਂਦੀ ਚੌਗੀ ਨਿਕਲ ਜੂ।
ਹਾਂ, ਇਹ ਤਾਂ ਚਲੋ ਆਪਣਾ ਤਾਂ ਕਹਿ ਦਿੰਨੇ ਆ ਕਿ ਇਹਦਾ ਧੜਕੂ ਨਾ ਰਹਿ ਜੇ ਦਿਲ 'ਚ ਹਨਾ।
ਲੈ ਨਹੀਂ, ਧੜਕੂ ਆਪਾਂ ਰੱਖਣਾ ਹੀ ਕਾਹਨੂੰ ਆ ਯਾਰ। ਲੈ ਦੇਖ, ਕੱਚੇ ਬੱਚੇ ਆ ਯਾਰ।
ਲਓ ਜੀ, ਇਹ ਤਾਂ ਬੱਚਾ ਹੀ ਆ ਬਾਈ ਛੋਟੇ।
ਹਾਂ, ਜਿਹੜੀ ਤਾਂ ਆਪਾਂ ਫੋਟ ਛਾਂਗ ਸੀਗੀ ਆਪਾਂ ਪਹਿਲੇ ਦਾ, ਹਾਂ ਆਪਾਂ ਦੱਸ ਦਈਦਾ, ਐਵੇਂ ਥੋੜੀ ਆ।
ਕੱਚੇ ਬੱਚੇ ਆ, ਉਹ ਆਪਾਂ ਦੱਸਤਾ ਗਾ। ਉਹ ਕਾਹਨੂੰ ਕਿਸੇ ਦਾ ਗੇੜਾ ਮਰਾਉਣਾ ਹਨਾ, ਸਮਾਂ ਹਰੇਕ ਦਾ ਕੀਮਤੀ ਆ।
ਨਹੀਂ ਨਹੀਂ, ਗੇੜੇ ਵਾਲਾ ਕੰਮ ਹੀ ਨਹੀਂ ਕਰੀਦਾ ਬਰਾੜਾ।
ਇਹਦਾ
ਭਲਾ ਕੋਈ ਮੰਨ ਲਾ ਛੋਟੀਆਂ ਵੱਡੀਆਂ ਵੀਰੇ ਐ ਤੇ ਵੇਖ ਲਵੇ ਵੀਡੀਓ ਤੇ ਦੰਦਾਂ ਦੀ।
ਬੱਚੀਆਂ ਗਰੋਥ ਵਾਲੀਆਂ ਬਰਾੜਾਂ, ਐ ਨਹੀਂ ਹੈਗਾ ਵੀ ਇਹ ਬਾਹਲੇ ਉਹ ਹੋਣਗੇ ਬੱਚੇ, ਉਹ ਕੰਮ ਨਹੀਂ ਹੈ, ਗਰੋਥ ਵਾਲੀਆਂ ਬੱਚੀਆਂ।
ਬੱਚੇ ਜੇ। ਸੰਭੀਆਂ ਵੱਛੀਆਂ ਪੂਰੀਆਂ ਸੰਭੀਆਂ ਵੀ ਆ ਆਪਦੀ ਉਮਰ ਦੇ ਹਿਸਾਬ ਨਾਲ।
ਆ ਹੁਣ ਵੱਛੀ ਦੀ ਗਰੋਥ ਦਿਖਾ ਦੇ, ਦੇਖ ਸਿੱਧੀ ਸੁੱਧੀ ਕਿੰਨੀ ਆ, ਚੌੜੀ ਚੂੜੀ ਕਿੰਨੀ ਆ ਹਨਾ, ਤੇ ਚੰਗੇ ਦੁੱਧ ਤੇ ਪਲੀ ਹੋਈ ਵੱਛੀ ਆ।
ਸਿੱਧੀ ਸੁੱਧੀ ਚਮਕ ਵਾਲੀ ਲੂਈ ਆ ਇਹਦੀ। ਚੰਗੀ ਸਾਂਭ ਨਾਲੇ, ਇਹ ਨਹੀਂ ਬਈ ਟਾਇਰ 'ਚ ਪੱਠੇ ਪਾਏ ਵੇ ਆ ਹਨਾ, ਉਹ ਕੰਮ ਨੀ ਗਾ।
ਉਹ ਕੰਮ ਕਿਉਂ ਬਰੀਡ ਦਾ ਜਿਹੜੀ ਉਹਦਾ ਆਪ ਹੀ ਦੱਸਦੀ ਆ ਬਾਈ ਯਾਰ।
ਆ ਵੀ ਜੋੜਾ ਖੋਲ ਲਿਆ।
ਠੀਕ ਆ, ਇਹ ਆਪਾਂ ਕੱਲੀ ਕੱਲੀ ਦਿਖਾ ਦਿੰਦੇ ਕੋਈ ਨਾ।
ਪ੍ਰਿੰਟ ਦੇ ਪੱਖ ਤੋਂ ਕੋਈ ਨਹੀਂ, ਕੱਲੀ ਫਿਰ HF ਹੀ ਲਿਆਉਣਾ ਹੈ ਜਾਂ ਮਾੜੀ ਮੋਟੀ ਕਿਤੇ ਨਾ ਕਿਤੇ ਜਰਸੀ ਆ ਜਾਂਦੀ ਹੈ ਕਦੇ ਇੱਕ ਅੱਧਾ ਪੀਸ ਹੈ ਨਾ, ਜ਼ਿਆਦਾਤਰ HF ਦਾ ਹੀ ਕੰਮ ਆ, ਨਾ ਸਾਹੀਵਾਲ ਨਾ ਕ੍ਰੋਸ, ਉਹ ਚੀਜ਼ਾਂ ਨਹੀਂ ਲੈ ਕੇ ਆਈ ਦੀ ਆ।
ਹਾਂਜੀ ਹਾਂਜੀ, ਕਦੇ ਹੀ ਆ ਜਾਂਦਾ ਇੱਕ ਅੱਧਾ ਪੀਸ, ਜ਼ਿਆਦਾਤਰ ਤਾਂ HF ਦਾ ਕੰਮ। ਹਾਂਜੀ ਹਾਂਜੀ, ਨਾ ਜੀ ਨਾ, ਕਿਉਂ ਆਪਣੇ ਤਾਂ ਬਈ ਮੰਗਦੇ ਹੀ ਬੰਦੇ ਆ HF ਜ਼ਿਆਦੇ ਆ। ਹੁਣ ਆ ਪਿੰਕ ਨੋਜ ਆ ਦੇਖ, ਠੀਕ ਆ, ਬੱਚਾ ਦੇ ਜਿਹੜੀ ਮਰਜ਼ੀ ਕਹਿ ਲਵੇ, ਉਹ ਨਹੀਂ ਆਪਾਂ ਨੂੰ ਕੋਈ ਗੱਲ।
ਕਹਿਣ ਨੂੰ ਕਹਿ ਦੇ ਕਿ ਫਲਾਨੇ ਸੀਮਨ ਦੀ ਆ, ਉਹਦਾ ਕੋਈ ਫਾਇਦਾ ਨਹੀਂ। ਮਿਲਿਆ ਕਿਸੇ ਦਾ ਰਿਕਾਰਡ? ਕਈ ਵਾਰ ਮਿਲ ਜਾਂਦਾ ਹੁੰਦਾ।
ਬਰਾੜ ਆਇਓ ਆ ਰਿਕਾਰਡ, ਮੈਂ ਤੁਹਾਨੂੰ ਦੱਸਦਾ ਰਿਕਾਰਡ ਸਾਨੂੰ ਮਿਲਦੇ ਆ, ਪਰ ਆਪਾਂ ਅਗਲੇ ਨੂੰ ਦੱਸਦੇ ਨਹੀਂਗੇ। ਉਹਦੇ 'ਚ ਇਹ ਹੋ ਜਾਂਦਾ ਯਾਰ, ਅਗਲਾ ਕਹਿੰਦਾ ਖਣੀ ਆਪਦੇ ਕੋਲੋਂ ਹੀ ਬਣਾ ਬਣਾ ਦੱਸੀ ਜਾਂਦਾ, ਗੱਪ ਮਾਰੀ ਜਾਂਦਾ ਵੇਚਣ।
ਆਓ ਸਿਰ ਦਰਦੀ ਹੋ ਜਾਂਦੀ ਹੈ। ਹਾਂ।
ਆਪ ਹੁਣ ਯਾਰ ਆਹ ਦੇਖ ਵੱਛੀਆਂ ਦੇ, ਹੁਣ ਇਹਦੇ 'ਚ ਕੋਈ ਕਮੀ ਹੈ? ਜਿਹੜਾ ਮਰਜ਼ੀ ਰਿਕਾਰਡ ਕਹਿ ਲਾ, ਤੇ ਪਰ ਆਪ ਹੀ ਜਾਨਵਰ ਦੱਸੀ ਜਾਂਦਾ, ਰਿਕਾਰਡ ਤਾਂ ਮੂੰਹੋਂ ਬੋਲਦੇ ਹੁੰਦੇ, ਦੱਸਣ ਨਾਲ ਥੋੜੀ ਹੁੰਦੇ।
ਦੱਸਣ ਨਾਲ ਥੋੜੀ ਹੁੰਦੇ ਆ, ਜਿਹੜੇ ਬਰੀਡਰ ਹੋਣਗੇ ਉਹਨਾਂ ਨੇ ਤਾਂ ਬਈ ਪਰਖ ਕਰ ਹੀ ਲੈਣੀ ਆ।
ਆਹ ਦੇਖ ਲੈ ਦੰਦ ਲੈ।
ਲਓ ਚੈੱਕ ਕਰੋ।
ਕੰਮ ਕਰਾਂਗੇ ਤਾਂ ਵੀਰੇ ਸਾਫ਼ ਹੀ ਕਰਾਂਗੇ, ਇੱਕ ਨੰਬਰ ਕਰਾਂਗੇ, ਗਲਤ ਕੰਮ ਨਾ ਕੀਤਾ ਤੇ ਨਾ ਕਰਨ ਬਸ।
ਨਾ ਗਾਲਾਂ ਲੈਣ ਦੀ ਲੋੜ ਆ।
ਨਹੀਂ ਨਹੀਂ, ਐਵੇਂ ਕੀ ਲੋੜ ਆ ਯਾਰ, ਦੇਖ ਜੀ ਅਗਲੇ ਨੇ ਪੈਸੇ ਲਾਉਣੇ ਆ ਬਾਈ, ਅਗਲਾ ਵੇਖ ਕੇ ਆਪਦਾ ਜਾਨਵਰ ਚੰਗਾ ਲੈ ਕੇ ਪੈਸੇ ਲਾਵੇ ਬਸ।
ਠੀਕ ਆ।
ਆਹ ਮਾੜਾ ਜਿਹਾ ਦੇਖ, ਥਣ ਦਿਖਾ ਦੇ।
ਲਓ ਜੀ ਥਣ ਦਿਖਾ ਦਿੰਨੇ, ਝੋਲੀ ਝੂਲੀ ਕਰਮ ਵਾਲੀ ਦੀ ਟੌਪ ਦੀ ਆ, ਯਾਨੀ ਕੱਲਾ ਕੱਲਾ ਥਣ ਹੋਊ, ਆਏ ਨੀ ਬਈ ਕਾਂਟੀਆਂ ਪੈਂਦੀਆਂ ਹੋਣਗੀਆਂ। ਹੈਂ,
ਨਾ ਜੀ ਨਾ, ਇਹ ਆ ਮਸ਼ੀਨੀ ਥਣ ਹੁੰਦੇ ਆ ਜੀ ਇਹ।
ਇਹ ਮਸ਼ੀਨੀ ਜਿੰਨਾ ਬਰੀਡ ਵਾਲਾ ਪਸ਼ੂ ਹੋਊ ਥਣ ਮਸ਼ੀਨੀ ਹੋਊ ਉਹਦਾ, ਜਿਹੜਾ ਜਿਵੇਂ ਜਿਵੇਂ ਕ੍ਰਾਸ ਹੁੰਦਾ ਜਾਂਦਾ ਉਵੇਂ ਉਦੋਂ ਮੋਟਾ ਹੁੰਦਾ ਜਾਂਦਾ ਥਣ ਮੇਰੇ।
ਹਾਂ ਮਸ਼ੀਨੀ ਥਣ, ਮਸ਼ੀਨੀ ਹੁੰਦਾ ਹਾਂਜੀ, ਉਹਦਾ ਥਣ ਵੱਡਾ ਹੋਊਗਾ ਜੀ। ਹਾਂਜੀ ਹਾਂਜੀ,
ਆ ਵੀ ਲੈ ਆਈ ਕਾਲੀ ਜੀ ਬਾਹਰ ਨੂੰ।
ਇਹ ਆ ਬਾਈ ਇਹ ਕੱਚੇ ਬੱਚੇ ਆ, ਸੇਵਾ ਨਾਲ ਇਹਨਾਂ ਨੇ ਖੁੰਬ ਵਾਂਗੂ ਵਧੀ ਜਾਣਾ ਤੇ ਬਸ ਪਹਿਲੇ ਪਹਿਲੇ ਉਹ ਰਬੜ ਵਾਂਗੂ ਵਧਣੇ ਆ
ਇਹ ਤਾਂ ਉਹ ਗੱਲ ਆ, ਜਿੰਨੀ ਖੁਰਾਕ ਪਾਈ ਜਾਵਾਂਗੇ ਰਬੜ ਵਾਲਾ ਕੰਮ ਹੀ ਆ। ਇਹ ਤਾਂ ਜੇ ਉਹਦੇ ਕਹਿਣ ਨੂੰ ਇਹ ਨਹੀਂ ਪਤਾ ਇਹਨਾਂ ਚੋਂ 30 ਕਿੱਲੋ ਵੀ ਚਵਾਉਣਾ ਕਿ 40 ਵੀ ਚਵਾਉਣਾ, ਤੇ
ਇਹ ਬਾਈ। ਹਾਂਜੀ ਹਾਂ, ਉਹ ਤਾਂ ਹੁਣ ਗਾਹਾਂ ਸਿਰੇ ਤੇ ਜਾ ਕੇ ਪਤਾ ਲੱਗਦਾ।
ਸੇਵਾ ਤੇ ਜਾ ਕੇ ਆ, ਤੇ ਜੇ ਸੇਵਾ ਨਾ ਕਰਾਂਗੇ।
ਜੇ ਹੁਣ ਇਹੋ ਜਿਹੀਆਂ ਬਰੀਡਾਂ ਨਾ ਦੁੱਧ ਕੱਢਣੀਆਂ ਪਰ ਕੱਢੂ ਕਿਹੜੀ, ਆਪਾਂ ਨੂੰ ਤਾਂ ਸਮਝ ਨਹੀਂ ਆਉਂਦੀ ਫਿਰ। ਠੀਕ ਆ, ਆ ਪਿੰਕ ਨੋਜ ਆ ਦੇਖ, ਤੇ ਬੱਚੇ ਦੀ ਖੜਨੀ ਖੁੜਨੀ ਚੈੱਕ ਕਰਾ ਦੇ, ਤੋਰਾ ਤੂਰਾ ਚਮਕ ਚੁਮਕ ਪੂਰੀ ਫੁੱਲ ਆ।
ਠੀਕ ਆ। ਖੜਨੀ ਖੁੜਨੀ ਤੋਰਾ ਤੂਰਾ ਪੂਰਾ ਚੰਗਾ। ਠੀਕ ਆ,
ਹਾਂ, ਤੇ ਬਾਕੀ ਅਡਰ ਕੁਆਲਿਟੀ ਦਿਖਾ ਦੇ ਬਹੁਤ ਚੰਗੀ।
ਠੀਕ ਆ। ਝੋਲੀ ਦਿਖਾ ਦਿੰਨੇ ਆ ਤੁਹਾਨੂੰ।
ਹਾਂ
ਲਓ ਜੀ ਚੈੱਕ ਕਰੋ, ਜਾਣੀ ਨੌ ਨਾਗਾ ਤੇ ਆ ਵੀ ਵਿੱਚ ਹੀ ਪਾਉਣਾ ਛੋਟਾ ਬੱਚਾ ਵੀ ਫਿਰ?
ਇਹ ਆਪਾਂ ਅੱਡ ਕਰ ਲਾਂਗੇ, ਕੋਈ ਗੱਲ ਨਹੀਂ।
ਜੇ ਅੱਠਾਂ ਚੋਂ ਲੈ ਕੇ ਅੱਠੇ ਇਕੱਠੀਆਂ ਲੈ ਜੂ ਜਾਂ ਤਿੰਨ ਜਾਂ ਦੋ ਮਿਲਾ ਕੇ ਲੈ ਕੇ ਜਾਊ?
ਚੱਲ ਯਾਰ ਜੇ ਅੱਠੇ ਅੱਠੇ ਇਕੱਠੀਆਂ ਲੈ ਜੂ, ਇਹ ਆਪਾਂ ਨਾਲ ਫ੍ਰੀ ਗਿਫਟ ਹੀ ਦੇ ਦਿਆਂਗੇ।
ਅੱਛਾ, ਅੱਠਾਂ ਨਾਲੇ ਤਾਂ 15,000 ਦਾ ਮੁੱਠਾ ਹੋ ਗਿਆ, ਨਾਲੇ ਗਿਫਟ, ਨਾਲੇ ਪੰਜਾਬ ਦਾ ਕਿਰਾਇਆ ਫਰੀ।
ਹਾਂ, ਇਹ ਨਾਲ ਗਿਫਟ ਕਿਰਾਇਆ ਫ੍ਰੀ, ਇੰਨਾ ਕੁਛ ਕਿਹੜਾ ਦਿੰਦਾ?
ਇੰਨੇ ਆਫਰ ਹੋ ਜਾਣੇ ਆ।
ਇੰਨੇ ਆਫਰ ਹੋ ਜਾਣ। ਆਫਰ ਵੀ ਬਰੀਡ ਤੇ ਆ, ਕੋਈ ਐ ਨਾ ਸਮਝੇ ਵੀ ਖਣੀ ਦੇਸੀ ਦੋਗਲੀ ਜੇ ਕਿ ਲਾਲ ਕਾਲੀ ਜੀ ਤੇ ਲਾਤਾ, ਉਹ ਕੰਮ ਨਹੀਂ ਹੈਗਾ।
ਹਾਂ, 5 ਕਿਲੋ ਵਾਲੀ ਆ। ਹੂੰ, ਠੀਕ ਆ,
ਇਹੋ ਜਿਹੀਆਂ ਫਾਰਮ 'ਚ ਜਾ ਵੜਿਆ ਅਗਲਾ ਤੇ ਅਗਲਾ ਲੱਭ ਕੇ ਖਾਵੇ।
ਸਹੀ ਗੱਲ ਆ।
ਹਾਂ, ਇੱਕ ਤਰ੍ਹਾਂ ਦੇ ਪ੍ਰਿੰਟ ਆ ਚੁਣਵੇਂ ਸਾਰੇ।
ਹੂੰ, 94 ਪ੍ਰਿੰਟ ਆ, ਸੋਹਣੇ ਪ੍ਰਿੰਟ ਆਏ ਵੇ ਆ।
ਹਾਂ, ਵਾਈਟ ਦੇ ਵਿੱਚ ਆ ਜਿਆਦੇ।
ਜੇ ਬਈ ਤੁਸੀਂ ਅੱਠੇ ਲੈਨੇ ਆ ਤਾਂ ਨਾਲੇ ਤਾਂ 15,000 ਨਾਲ ਅੱਠਾਂ ਨੂੰ ਗੁਣਾ ਕਰ ਲਿਓ, ਆਹ ਬੱਚਾ ਛੋਟਾ ਫ੍ਰੀ ਲੈ ਜਿਓ ਤੇ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ, ਜਿਹੜੀ ਗੁੱਟ 'ਚ ਮਰਜ਼ੀ ਮੰਗਾ ਲਿਓ।
ਹਾਂਜੀ, ਬਾਕੀ ਦੰਦੋਂ ਖੀਰੀਆਂ, ਚਾਰ ਚਾਰ ਥਣ ਮਿਲਣਗੇ, ਐ ਨਹੀਂ ਕੋਈ ਦੋਂਦੀ ਮਿਲੂ ਵੀ ਕਹਿ ਕੇ ਖੀਰੀ ਦੋਂਦੀ ਦੇ ਦੇਣੀ ਆ, ਉਹ ਕੰਮ ਆਪਾਂ ਨਾ ਕੀਤਾ ਨਾ ਕਰ।
ਹਾਂ, ਚਾਰ ਚਾਰ ਥਣ। ਹੂੰ ਹੂੰ, ਤੇ ਦੋ ਦੋ ਤਿੰਨ ਤਿੰਨ ਫੁੱਟਾਂ ਹੋਣ ਉਹ ਕੰਮ।
ਨਾ ਨਾ, ਉਹ ਕੰਮ ਨਹੀਂ ਹੈਗਾ।
ਹੂੰ,
ਇੱਕ ਵੱਛੀ ਤੇ ਜ਼ਰੂਰ ਉਹਦੇ ਮਾੜਾ ਦਾਣਾ ਜਿਹਾ ਹੈਗਾ, ਉਹ ਆਪਾਂ ਪਹਿਲਾਂ ਦੱਸ।
ਉਹ ਆਪਾਂ ਦਿਖਾ। ਹੂੰ, ਬੰਨ ਦਿਓ ਜੀ, ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂਜੀ।
ਧੰਨਵਾਦ।